ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ, ਪਿੰਡ ਸਤਕੋਆ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਆਪ ਨਾਲ ਮੁਖਾਤਬ ਹਾਂ। ਅੱਜ ਦਾ ਜਿਹੜਾ ਇੱਥੇ ਸਾਡਾ ਰੋਸ ਮੁਜ਼ਾਹਰਾ ਚੱਲਣ ਡਿਆ ਵਾ, ਇਹ ਵੱਡੇ ਡੀਲਰਾਂ ਦੇ ਸਾਡਾ ਉਲਟ ਚੱਲਣ ਡਿਆ, ਕਿਉਂਕਿ ਉਹ ਸਾਨੂੰ ਇੱਕ ਬੋਰੀ ਦੇ ਨਾਲ ਖਾਦ ਦੇ ਨਾਲ ਦੋ ਦੋ ਬੋਰੀਆਂ ਦੂਜੇ ਇੱਕ ਨੈਣੋ ਦੇ ਦਿੰਦੇ ਆ, ਸਲਫਰ ਦੇ ਦਿੰਦੇ ਆ, ਜਿੰਕ ਦੇ ਦਿੰਦੇ ਆ, ਜਿਹਦੀ ਕਿ ਕਿਸਾਨਾਂ ਨੂੰ ਕੀ ਲੋੜ ਨਹੀਂ ਹੁੰਦੀ। ਇਸੇ ਇਸ ਦੇ ਨਾਲ ਜਿਹੜਾ ਕਿਸਾਨਾਂ ਦਾ ਜਿਹੜਾ ਖਰਚਾ ਜਿਹੜਾ ਉਹ ਵੱਧਦਾ ਜਾ ਰਿਹਾ ਵਾ। ਅਸੀਂ ਡਿਮਾਂਡ ਕਰਦੇ ਹਾਂ ਕਿ ਉਹ ਜਿਹੜੇ ਛੋਟੇ ਡੀਲਰਾਂ ਨੂੰ ਨਾਲ ਜਿਹੜੀ ਉਹ ਟੈਗਿੰਗ ਕਰਕੇ ਦੇ ਰਹੇ ਆ, ਵੀ ਉਹ ਵੀ ਜਿਹੜਾ ਬਿਲਕੁਲ ਕਾਨੂੰਨ ਦੇ ਉਲਟ ਆ। ਤੇ ਇਹ ਅੱਜ ਜਿਹੜੀ ਜਿਹੜੇ ਆ ਸਾਡੇ ਇੱਥੇ ਰੈਕ ਲੱਗਾ ਆ, ਇਹ ਅਗਰਵਾਲ ਸੇ ਉਹਨਾਂ ਦੀ ਕੰਪਨੀ ਦਾ ਆਇਆ ਵਾ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਣਾ ਜਿਹੜਾ ਤੇਲ ਰੈਕ ਲਵਾ ਲੈਣ ਤੇ ਜਿਹੜੇ ਛੋਟੇ ਡੀਲਰ ਆ ਉਹ ਉਹਨਾਂ ਕੋਲ ਆਪਣਾ ਕਿਸਾਨ ਭੇਜਣਗੇ ਤੇ ਉਹਨਾਂ ਨੂੰ ਖਾਦ ਜਿਹੜੀ ਆ ਮੁਹੱਈਆ ਕਰਨ, ਤੇ ਉਹਦੇ ਬਾਰੇ ਸਾਰੀ ਪੂਰੀ ਨਿਗਰਾਨੀ ਰੱਖੀ ਜਾਏਗੀ। ਇਹਦੇ ਬਾਰੇ ਜਿਹੜੀ ਮਹਿਕਮੇ ਕੋਲੋਂ ਵੀ ਜਿਹੜੀ ਰਿਪੋਰਟ ਲੈ ਕੇ ਤੇ ਅਸੀਂ ਸਾਰੇ ਜਿਹੜੀ ਉਹ ਨਸ਼ਰ ਕਰਾਂਗੇ। ਜਿਹਦੇ ਵਿੱਚ ਕੋਈ ਹੇਰਾਫੇਰੀ ਹੋਈ, ਜਿੰਨੇ ਵੀ ਡੀਲਰ ਨੇ ਕੀਤਾ, ਉਹਨਾਂ ਦੇ ਡੀਲਰ ਦੇ ਅੱਗੇ ਅਸੀਂ ਅੱਗੇ ਧਰਨਾ ਲਾਵਾਂਗੇ।
ਤੁਸੀਂ ਇਹਦੀ ਖੇਤੀਬਾੜੀ ਵਿਭਾਗ ਨੂੰ ਕੋਈ ਕੀਤੀ ਸ਼ਿਕਾਇਤ?
ਇਹਦੇ ਬਾਰੇ ਜਿਹੜੇ ਸਰਦਾਰ ਪਰਮਜੀਤ ਸਿੰਘ ਕਾਹਲੋਂ ਇੱਥੇ ਬੈਠੇ ਆਏ ਹੋਏ ਆ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ। ਉਹ ਉਹਨਾਂ ਨਾਲ ਸਾਡਾ ਜਿਹੜਾ ਪੂਰਾ ਸਾਥ ਦੇ ਰਹੇ ਆ। ਉਹਨੇ ਜੋ ਵੀ ਇੱਥੇ ਕੋਈ ਇਹ ਗਲਤ ਕੰਮ ਕਰੇਗਾ, ਟੈਗਿੰਗ ਨਾਲ ਕਰੇਗਾ, ਉਹਦੇ ਜਿਹੜੇ ਲਾਇਸੈਂਸ ਜਿਹੜੇ ਕੈਂਸਲ ਕਰ ਦੇਵਾਂਗੇ। ਅਗਰਵਾਲ ਆ ਤੇ ਇਹ ਵਿਸ਼ਨੂੰ ਖਾਦ ਸਟੋਰ ਵਾਲੇ ਜਿਹੜੇ ਆ ਉਹ ਇੱਦਾਂ ਕਰ ਰਹੇ ਆ। ਆ ਸਾਨੂੰ ਇਫਕੋ ਵਾਲਿਆਂ ਦਾ ਵੀ ਬੜਾਈ ਆ, ਉਹਨਾਂ ਨੂੰ ਸ਼ਿਕਾਇਤ ਆਈ ਆ ਕਿ ਉਹ ਵੀ ਨਾਲ ਜਿਹੜੇ ਦੂਜੇ ਪ੍ਰੋਡਕਟ ਜਿਹੜੇ ਉਹ ਵੇਚ ਰਹੇ ਆ। ਉਹਨਾਂ ਨੂੰ ਇਹ ਫੋਨ ਕੀਤਾ, ਉਹਨਾਂ ਨੇ ਹੁਣ ਬੰਦ ਕਰ ਦਿੱਤਾ ਵਾ। ਤੇ ਇਸ ਤਰ੍ਹਾਂ ਦੂਜੇ ਵੀ ਵੱਡੇ ਵੱਡੇ ਡੀਲਰ ਸਾਰੇ ਇੱਦਾਂ ਹੀ ਕਰ ਰਹੇ ਆ।
ਮੈਂ ਸਰਪੰਚ ਜਗਰੂਪ ਸਿੰਘ, ਪਿੰਡ ਕਲਾਰ, ਬਲਾਕ ਫਤਿਹਗੜ੍ਹ ਚੂੜੀਆਂ ਤੋਂ ਆ ਤੇ ਮੈਂ ਕਿਸਾਨ ਵੀ ਆ। ਤੇ ਕਿਸਾਨ ਦੇ ਨਾਤੇ ਇਸ ਵਾਰ ਜਿਹੜੀ ਲੁੱਟ ਆ, ਸਭ ਤੋਂ ਵੱਧ ਲੁੱਟ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਖਾਦ ਦੀ ਹੋਈ ਆ। ਐਕਚੁਅਲੀ ਹੈ ਕੀ ਵੀ ਖਾਦ ਦੇ ਜਿਹੜੀ ਯੂਰੀਆ ਵਾ, ਇਹਦੇ ਉੱਤੇ ਵੀ ਨੱਬੇ ਪਰਸੈਂਟ ਸਬਸਿਡੀ ਆਉਂਦੀ ਆ ਤੇ ਜਿਹੜੀ ਡੀਏਪੀ ਆ ਉਹ ਵੀ ਮਾਰਕੀਟ ਦਾ ਰੇਟ ਪੈਂਤੀ ਛੱਤੀ ਸੌ, ਜਿਹੜੀ ਬਾਰਾਂ ਸੌ ਤੋਂ ਸਾਢੇ ਤੇਰਾਂ ਸੌ ਰੁਪਈਆ ਮਿਲਦੀ ਆ। ਤੇ ਇਹਨਾਂ ਨੇ ਕੀ ਕੀਤਾ, ਉਹ ਸਬਸਿਡੀ ਵਾਲੀ ਕਿਸਾਨਾਂ ਦੀ ਖਾਦ ਜਿਹੜੀ ਆ, ਇਹ ਪੰਜ ਛੇ ਹੋਲਸੇਲਰ ਰਲੇ ਹੋਏ ਆ, ਤਿੰਨ ਚਾਰ ਤੇ ਬਟਾਲੇ ਦੇ ਆ, ਇਹ ਡੇਰਾ ਰੋਡ ਤੇ ਇਹਨਾਂ ਦੀ ਦੁਕਾਨਾਂ ਵਾ, ਇੱਕ ਕਾਦੀਆਂ ਦਾ ਵਾ ਤੇ ਇੱਕ ਦੋ ਗੁਰਦਾਸਪੁਰ ਦੇ ਆ। ਇਹਨਾਂ ਪੰਜ ਛੇ ਹੋਲਸੇਲਰਾਂ ਦੀ ਮੋਨੋਪੋਲੀ ਆ। ਇਹਨਾਂ ਨੇ ਕੀ ਕੀਤਾ, ਖਾਦ ਜਿਹੜੀ ਆ ਪਹਿਲਾਂ ਤੇ ਜਿਹੜੀ ਕੁਝ ਖਾਦ ਇਹਨਾਂ ਨੇ ਜਿਹੜੇ ਪਲਾਈਵੁੱਡ ਫੈਕਟਰੀਆਂ ਜਾਂ ਜਿਹੜੇ ਫੀਡ ਵਾਲੀਆਂ ਫੈਕਟਰੀਆਂ ਉਹਨਾਂ ਨੂੰ ਭੇਜਤੀ ਇਹਨਾਂ ਨੇ। ਸਾਡੇ ਕਿਸਾਨਾਂ ਦਾ ਕੀ ਕਰਦੇ ਸੀ, ਭੋਲੇ ਭਾਲੇ ਲੋਕ ਆ, ਜਾਂਦੇ ਆ, ਜਾ ਕੇ ਸਾਡੇ ਕੋਲ ਅੰਗੂਠਾ ਲਵਾ ਲੈਂਦੇ, ਆਧਾਰ ਕਾਰਡ ਲਵਾ ਕੇ, ਤੇ ਬੋਰੀਆਂ ਦੋ ਦਿੰਦੇ ਆ ਤੇ ਲੈ ਚਾਰ ਸੌ ਦਿੰਦੇ ਸਾਡੀ। ਉਹ ਖਾਦ ਜਿਹੜੀ ਆ ਉਹ ਸਾਡੀ ਇਹਨਾਂ ਨੇ ਫੈਕਟਰੀਆਂ ਭੇਜ ਕੇ ਜਿਹੜੀ ਬੱਕਰੀ ਮਗਰ ਬਚੀ ਖਾਦ, ਉਹਦੇ ਵਾਸਤੇ ਵੀ ਇਹਨਾਂ ਨੇ ਕੀਤਾ ਕਿ ਉਹ ਖਾਦ ਦੇ ਵਿੱਚ ਮਾਰਜਨ ਦੇ ਇਹਨਾਂ ਨੂੰ ਪੰਜ ਛੇ ਰੁਪਈਏ ਬੋਰੀ ਦਾ ਹੁੰਦਾ। ਇਹਨਾਂ ਨੇ ਉਸ ਮਾਰਜਨ ਵਧਾਉਣ ਵਾਸਤੇ ਇਹਨਾਂ ਨਾਲ ਬਾਇਓ ਬਟੇਰਾ ਦੇਣੀ ਸ਼ੁਰੂ ਕਰਤੀ। ਉਹ ਨਿਰੀ ਮਿੱਟੀ ਬਾਇਓ ਜਾਂ ਬਟੇਰਾ ਕਹਿੰਦੇ ਵੀ ਤੁਹਾਨੂੰ ਕੰਪਲਸਰੀ ਨਾਲ ਲੈਣੀ ਪਊਗੀ। ਤੇ ਕਿਸਾਨ ਕੀ ਕਰਦਾ? ਕਿਸਾਨ ਦਾ ਝੋਨਾ ਖਰਾਬ ਹੋ ਰਿਹਾ ਏ। ਹੁਣ ਕਮ ਸੇ ਕਮ ਜਿਹੋ ਜਿਹੇ ਹਾਲਾਤ ਆ, ਸਾਨੂੰ ਝੋਨੇ ਵਾਸਤੇ ਦੋ ਤੋਂ ਤਿੰਨ ਬੋਰੀਆਂ ਤੇ ਪਾਉਣੀਆਂ ਪੈਂਦੀਆਂ, ਤੇ ਹਾਲਾਤ ਇਹੋ ਜਿਹੇ ਵੀ ਇੱਕ ਇੱਕ ਬੋਰੀ ਵੀ ਨਹੀਂ ਮਿਲ ਰਹੀ ਹੈਗੀ। ਤੇ ਸਾਨੂੰ ਸਾਡੇ ਕਿਸਾਨਾਂ ਨੂੰ ਮਜਬੂਰੀ ਵਾ, ਸਾਨੂੰ ਜਿਹੜੀ ਆ ਖਾਦ ਜਿਹੜੀ ਆ ਨਾਲ ਬਾਇਓ ਲੈਣੀ ਪਈ। ਉਹ ਬਾਇਓ ਜਿਹਦਾ ਮਾਰਕੀਟ ਦਾ ਰੇਟ ਦੋ ਸੌ ਰੁਪਈਆ, ਜਿਹੜੀ ਨਾ ਛੇ ਸੌ ਦੀ ਵੇਚੀ ਸਾਨੂੰ।
ਸਾਨੂੰ ਯਾਨੀ ਕਿ ਜਿਹੜੀ ਖਾਦ ਦੀ ਬੋਰੀ ਸਾਨੂੰ ਦੋ ਸੌ ਸੱਤਰ ਰੁਪਏ ਦੀ ਪੈਣੀ ਸੀ, ਉਹ ਸਾਨੂੰ ਜਾ ਕੇ ਛੇ ਸੱਤ ਸੌ ਦੀ ਪਈ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਵੀ ਕਪੂਰਥਲੇ ਵਿੱਚ ਮੈਂ ਖਾਦ ਮੰਗਵਾਈ ਆ, ਉੱਥੇ ਸਾਨੂੰ ਦੋ ਸੌ ਸਤਾਹਠ ਰੁਪਏ ਨਾਲ ਖਾਦ ਮਿਲੀ ਆ। ਉਹ ਵੀ ਸਾਡੇ ਪੰਜਾਬ ਦਾ ਇੱਕ ਜ਼ਿਲ੍ਹਾ ਵਾ। ਕਾਰਨ ਕਿ ਉੱਥੇ ਲੁੱਟ ਖਸੁੱਟ ਨਹੀਂ ਹੋਈ, ਸਿਰਫ ਕਾਰਨ ਇਹ ਹੋਇਆ ਕਿ ਸਾਨੂੰ ਉੱਥੇ ਇੰਨਾ ਕੁ ਖਰਚਾ ਪਿਆ, ਸਾਨੂੰ ਆਪਣੇ ਤੇਲ ਦਾ ਜਿਹੜਾ ਲੈ ਕੇ ਆਉਣੀ ਪਈ। ਉਹਨਾਂ ਨੇ ਇੱਕ ਰੁਪਈਆ ਵੱਧ ਨਹੀਂ ਲਾਇਆ, ਨਾ ਕੋਈ ਟੈਗਿੰਗ ਕੀਤੀ ਹੈ।
ਅੱਜ ਉੱਥੇ ਸਟੇਸ਼ਨ ਦੇ ਉੱਪਰ ਰੈਕ ਲਗਾਈ ਕਿਰਫੋ ਕੰਪਨੀ ਦਾ, ਜਿਹਦੇ ਵਿੱਚੋਂ ਕੁਝ ਮਾਲ ਮੈਨੂੰ ਆਉਣਾ ਸੀ, ਕੁਝ ਮਾਲ ਸੁਸਾਇਟੀਆਂ ਨੂੰ ਜਾਣਾ। ਸੱਠ ਪਰਸੈਂਟ ਮਾਲ ਗੌਰਮੈਂਟ ਨੇ ਕਾਨੂੰਨ ਬਣਾਇਆ ਦਾ ਕਿ ਜਿੰਨਾ ਮਾਲ ਸਟੇਸ਼ਨ 'ਤੇ ਲੱਗੇ, ਸੱਠ ਪਰਸੈਂਟ ਮਾਲ ਜਿਹੜਾ ਵਾ ਉਹ ਕੋਆਪਰੇਟਿਵ ਸੁਸਾਇਟੀਆਂ ਨੂੰ ਜਾਏਗਾ। ਉਹਦੇ ਵਿੱਚੋਂ ਕੁਝ ਮਾਲ ਗਿੱਦੜਬਾਹਾ ਜਾ ਰਹੀ ਆ ਪੰਦਰਾਂ ਸੌ ਬੋਰੀ, ਉਹਦੇ ਵਿੱਚੋਂ ਕੁਝ ਮਾਲ ਜ਼ਿਲ੍ਹੇ ਅੰਮ੍ਰਿਤਸਰ 'ਚ ਤਿੰਨ ਹਜ਼ਾਰ ਚਾਰ ਹਜ਼ਾਰ ਬੋਰੀ ਜਾ ਰਹੀ ਆ। ਇੱਥੇ ਤਕਰੀਬਨ ਸਾਨੂੰ ਪੰਜ ਕੁ ਹਜ਼ਾਰ ਬੋਰੀ ਡੀਲਰਾਂ ਨੂੰ ਮਿਲਣੀ ਹੈਗੀ ਆ, ਜਿਹੜੀ ਹੱਟੀ ਹੱਟੀ ਜਾ ਰਹੀ ਆ, ਜਿਹਦੇ 'ਚ ਦੋ ਤੇ ਦੋ ਚਾਰ ਡੀਲਰ ਲੋਕਲ, ਚਾਰ ਡੀਲਰ ਹੈਗੇ ਆ। ਇੱਕ ਡੀਲਰ ਕਾਦੀਆਂ ਰੋਡ 'ਤੇ ਆ, ਇੱਕ ਡੀਲਰ ਜਲੰਧਰ ਰੋਡ 'ਤੇ ਆ ਅਤੇ ਦੋ ਡੀਲਰ ਇੱਕ ਅਲੀਗੜ੍ਹ ਰੋਡ 'ਤੇ, ਇੱਕ ਅਸੀਂ। ਇਹਨੂੰ ਵੰਡ ਕੇ ਅਸੀਂ ਅੱਜ ਹੁਣ ਸੁਸਾਇਟੀ ਜੱਟਾਂ ਨੇ ਜਿਹੜਾ ਧਰਨਾ ਮਾਰਿਆ ਸੀ, ਦੋਵਾਂ ਧਿਰਾਂ ਨੇ ਆਣ ਕੇ, ਗੌਰਮੈਂਟ ਦੇ ਬੰਦੇ ਆਏ, ਪ੍ਰੈਸ ਵਾਲੇ ਵੀ ਆਏ, ਸਾਰੇ ਬੰਦੇ ਆ ਕੇ ਉੱਥੇ ਰੌਲਾ ਪਿਆ। ਰੌਲਾ ਪਾਉਣ ਤੋਂ ਬਾਅਦ ਇਹ ਫੈਸਲਾ ਹੋਇਆ ਕਿ ਜੀ ਤੁਸੀਂ ਆਪਣੀਆਂ ਦੁਕਾਨਾਂ 'ਤੇ ਮਾਲ ਲੈ ਜਾਓ, ਤੁਸੀਂ ਉੱਥੇ ਜੱਟਾਂ ਨੂੰ ਸੇਲ ਕਰ ਦਿਓ। ਅਸੀਂ ਹਰ ਬੰਦੇ ਨੂੰ ਕਹਿ ਦਿੱਤਾ ਹੈਗਾ, ਸਵੇਰੇ ਅਸੀਂ ਸੇਲ ਸ਼ੁਰੂ ਕਰਾਂਗੇ। ਅੱਜ ਅਸੀਂ ਕਿਉਂਕਿ ਮਾਲ ਸਟੇਸ਼ਨ ਤੋਂ ਚੁੱਕਣਾ ਹੈਗਾ, ਅਸੀਂ ਬਾਹਰ ਮਾਲ ਜਿਹੜਾ ਸੁਸਾਇਟੀ ਨੂੰ ਉਹ ਭੇਜ ਰਹੇ ਹਾਂ, ਆਪਣਾ ਮਾਲ ਦੁਕਾਨਾਂ 'ਤੇ ਲਵਾਵਾਂਗੇ। ਸਵੇਰ ਤੋਂ ਗਿਆਰਾਂ ਵਜੇ ਤੋਂ ਬਾਅਦ ਸੇਲ ਕਰਾਂਗੇ। ਹਰ ਜੱਟ ਨੂੰ ਦਸ ਤੋਂ ਬਾਰਾਂ ਪੰਦਰਾਂ ਬੋਰੀਆਂ ਤੱਕ ਦਿਆਂਗੇ। ਅੰਗੂਠਾ ਲਾਏਗਾ, ਆਧਾਰ ਕਾਰਡ ਲਿਆਏਗਾ। ਅਗਰ ਉਹਦੇ ਤੋਂ ਵੱਧ ਕੋਈ ਬੋਰੀ ਮੰਗੇਗਾ, ਉਹ ਉਹਨੂੰ ਕਹਾਂਗੇ ਕਾਕਾ ਅਗਲੇ ਰੈਕ 'ਚ ਨਹੀਂ, ਪਰ ਆਪਣੀ ਜ਼ਮੀਨ ਦੇ ਕਾਗਜ਼ ਨਾਲ ਲੈ ਕੇ। ਹੋਲਸੇਲ ਮੈਂ ਡੀਲਰ ਹਾਂ, ਮੇਰੇ ਕੋਲ ਜਿਹੜਾ ਡੀਲਰ ਕੋਈ ਮਾਲ ਮੰਗਦਾ ਮਾਲ ਮੰਗਦਾ ਤਾਂ ਉਹਨੂੰ ਭੇਜਦੇ ਹਾਂ। ਤੁਸੀਂ ਦੱਸੋ, ਅੱਜ ਤੱਕ ਮਾਲ ਮੰਗੇ ਤੋਂ ਬਗੈਰ ਤੁਹਾਡੇ ਘਰ ਅਸੀਂ ਕੋਈ ਚੀਜ਼ ਭੇਜ ਦਈਏ, ਤੁਹਾਂ ਨਾ ਲਈਓ, ਲੁਆਓਗੇ?
ਇੱਕ ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਯੂਰੀਆ ਖਾਦ ਦੇ ਨਾਲ ਕੋਈ ਪ੍ਰੋਡਕਟ, ਜਿੱਦਾਂ ਦਵਾਈਆਂ ਪਾਉਣ ਵਾਲੀਆਂ, ਪੈਸਟੀਸਾਈਡ, ਉਹ ਦੇ ਰਹੇ ਧੱਕੇ ਨਾਲ।
ਅਸੀਂ ਕੋਈ ਨਹੀਂ, ਪਰ ਅਸੀਂ ਨਹੀਂ, ਅਸੀਂ ਦਵਾਈਆਂ ਵੇਚਦੇ ਜ਼ਰੂਰ ਆ, ਅਸੀਂ ਡੀਲਰਾਂ ਤੋਂ ਘ- ਘਰ ਜਾਂਦੀਆਂ, ਉਹ ਮੰਗਦੇ ਆ ਤੇ ਦਿੰਦੇ ਆ। ਉਹ ਅੱਗੋਂ ਕੀ ਕਰਦੇ ਆ ਤਾਂ ਸਾਨੂੰ ਨਹੀਂ ਪਤਾ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜੇ ਇਹੋ ਹੀ ਆਦਤ ਰਹੀ, ਇਹੋ ਹੀ ਇਹਨਾਂ ਨੇ ਡੀਲਰਾਂ ਨੇ ਇਕੱਠੇ ਕਰਕੇ ਜੱਟਾਂ ਨੂੰ ਧਰਨੇ ਮਰਵਾਏ, ਕੰਪਨੀਆਂ ਨੇ ਖਾਦ ਪਾਣੀ ਇੱਥੇ ਆਉਣੀ ਬੰਦ ਹੋ ਜਾਏਗੀ, ਜੱਟਾਂ ਨੂੰ ਤਕਲੀਫ ਹੋਏਗੀ। ਪਿਛਲਾ ਪੰਦਰਾਂ ਦਿਨ ਪਹਿਲਾਂ ਇੱਕ ਰੈਕ ਆਇਆ ਸੀ, ਉਦੋਂ ਹੱਲਾ ਗੁੱਲਾ ਹੋਇਆ ਸੀ। ਕੰਪਨੀ ਨੇ ਸਾਡੇ ਜਿਹੜੇ ਦੋ ਰੈਕ ਸੀ ਕੱਟ ਕੇ ਤੇ ਭੇਜ ਦਿੱਤੇ ਅੰਮ੍ਰਿਤਸਰ। ਇੱਥੇ ਦੋ ਬੋਰੀਆਂ ਦਾ ਨੂੰ ਮਾਲ ਮਿਲਿਆ ਨਹੀਂ, ਚਾਲੀ ਤੀਹ ਬੋਰੀਆਂ ਦੇ ਲੈ ਕੇ ਘਰ ਚਲ ਗਏ। ਜਨਾਨੀਆਂ ਆਉਂਦੀਆਂ ਇੱਕ ਬੋਰੀ ਲੈਣ ਵਾਸਤੇ, ਅਸੀਂ ਆਪ ਸ਼ਰਮ ਦੇ ਮਾਰੇ ਮਰ ਜਾਂਦੇ ਹਾਂ। ਇੱਕ ਬੋਰੀ ਜਨਾਨੀ ਭੈਣ ਦੀ ਲੈਣ ਆਈ, ਅਸੀਂ ਦੇ ਨਹੀਂ ਸਕਦੇ। ਇਸ ਵੇਲੇ ਜੇ ਯੂਰੀਆ ਅੰਦਰ ਰੱਖੀਏ ਤੇ ਸਮਝੋ ਇੱਕ ਸਮੈਕ ਅੰਦਰ ਰੱਖ ਲਈ ਕਿ ਇਹ ਪੀਸ ਮੀਲ ਕੰਮ ਚੱਲੇ ਰਹੋ, ਖਾਦ ਪੂਰੀ ਆਏਗੀ, ਜੱਟਾਂ ਨੂੰ ਪੂਰੀ ਖਾਦ ਮਿਲੇਗੀ। ਅਗਰ ਦੁਕਾਨਦਾਰ ਕੋਈ ਕ- ਕਰਦਾ ਤਾਂ ਉਸੇ ਵੇਲੇ ਦੱਸੋ।